ਜਦੋਂ MP ਆਉਂਦੇ ਆ ਤਾਂ ਤੁਸੀਂ ਉਹਨਾਂ ਨੂੰ ਸਵਾਲ ਕਰਦੇ ਹੋ।
ਉਹ ਸਰਕਾਰ ਹੈ ਜਿਹੜੀ 2022 ਦੇ ਵਿੱਚ 2.5 ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚੱਲੀ ਸੀ, ਉਹਨੂੰ ਜਵਾਬ ਦੇਣ। ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਤੁਸੀਂ ਦੇਖੋ, 2022 ਦੇ ਵਿੱਚ ਇਸ ਯੂਨੀਵਰਸਿਟੀ ਦੇ ਕੇਂਦਰੀਕਰਨ ਦਾ ਜਿਹੜਾ ਇੱਕ ਨਾਰਾ ਉਹ ਯੂਨੀਅਨ ਸਰਕਾਰ ਨੇ ਬੋਲ ਦਿੱਤਾ ਸੀਗਾ। ਮਤਲਬ ਉਹਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦੇ ਦਿੱਤਾ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ। ਉਦੋਂ ਪੰਜਾਬ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਨੂੰ 2.5 ਕਰੋੜ ਦੇਣਾ ਸੀ। 2.5 ਕਰੋੜ ਪਿੱਛੇ ਜਦੋਂ ਇਹ ਤਿਆਰ ਹੋ ਜਾਂਦੇ ਨੇ ਵੀ ਅੱਛਾ ਵੀ ਤੁਸੀਂ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਲਓ। ਅਸੀਂ ਮੋਹਾਲੀ ਤੋਂ ਚੰਡੀਗੜ੍ਹ ਗਵਰਨਰ ਹਾਊਸ ਵੱਲ ਮਾਰਚ ਕਰ ਰਹੇ ਸੀ ਤੇ ਸਾਡੇ ਉੱਤੇ ਬਰਬਰ ਲਾਠੀ ਚਾਰਜ ਚੰਡੀਗੜ੍ਹ ਪੁਲਿਸ ਨੇ ਨਹੀਂ ਕੀਤਾ, ਪੰਜਾਬ ਪੁਲਿਸ ਨੇ ਕੀਤਾ।
ਜਦੋਂ ਲਾਠੀਆਂ ਦਾ ਰੋਹ ਸੀ ਤੁਹਾਡੇ ਮਨ 'ਚ ਵੀ ਸਾਡੇ ਆਪਣਿਆਂ ਨੇ ਮਾਰੀਆਂ?
ਜਿਸ ਸਰਕਾਰ ਨੇ 2.5 ਕਰੋੜ ਪਿੱਛੇ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੋਵੇ ਤੇ ਅੱਜ ਉਹ ਕਹਿ ਰਹੀ ਹੈ ਵੀ ਉਹ ਸਾਡੇ ਨਾਲ ਖੜੀ ਹੈ, ਤਾਂ ਅਸੀਂ ਇਹ ਕਹਿੰਦੇ ਹਾਂ ਵੀ ਜਿਵੇਂ ਉਹ ਕੇਜਰੀਵਾਲ ਦੇ ਨਾਲ ਖੜਦੇ ਨੇ ਜਦੋਂ 92 ਦੇ 92 ਉੱਥੇ ਪਹੁੰਚ ਜਾਂਦੇ ਨੇ, ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ, ਉਵੇਂ ਹੀ ਇੱਥੇ ਵਿਦਿਆਰਥੀਆਂ ਦੇ ਨਾਲ ਖੜਨ। ਜਿਹੜੇ ਸਿੱਖਿਆ ਮੰਤਰੀ ਹੁੰਦਾ ਪੰਜਾਬ ਦਾ, ਤੇ ਇਹਨਾਂ ਦੀ ਸੈਨੇਟ ਦੇ ਵਿੱਚ ਜਿਹੜੀ ਭੂਮਿਕਾ ਹੈਗੀ ਹੈ ਹੁਣ ਉਹ ਜਿਹੜੀ ਬਣਦੀ ਹੈ, ਹੁਣ ਫੀਸਾਂ ਘਟਾਉਣ ਵਾਲੀ ਹੈ, ਫਿਰ ਪੰਜਾਬ ਦੀ ਦਾਅਵੇਦਾਰੀ ਨੂੰ ਲੈ ਕੇ ਜਿਹੜੀ ਗੱਲ ਹੈ, ਮਤਲਬ ਇਹ ਤਾਂ ਮੀਟਿੰਗਾਂ 'ਚ ਆਉਂਦੇ ਹੀ ਨਹੀਂ ਰਹੇ, ਹੈ ਨਾ ਵੀ ਇਹ ਤਾਂ ਨਹੀਂ, ਇਹ ਮੀਟਿੰਗਾਂ 'ਚ ਮਤਲਬ ਇੱਕ ਵਾਰੀ ਮੈਨੂੰ ਲੱਗਦਾ ਸਿੱਖਿਆ ਮੰਤਰੀ ਆਇਆ ਸੀਗਾ, ਉਹਦੇ ਇਲਾਵਾ ਇਹ ਮੀਟਿੰਗਾਂ 'ਚ ਨਹੀਂ ਆਏ।
ਆਏ ਨਹੀਂ ਕਦੀ?
ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਇਸ ਵੇਲੇ ਜਿਹੜੀ ਭਗਵੰਤ ਮਾਨ ਸਰਕਾਰ ਹੈ ਉਹਨੇ ਕੋਈ ਵੀ ਜਿਵੇਂ ਡਟਵਾਂ ਕੋਈ ਸਟੈਂਡ ਲੈਣਾ ਚਾਹੀਦਾ ਇਸ ਵੇਲੇ ਭਾਜਪਾ ਆਰਐਸਐਸ ਦੇ ਖਿਲਾਫ, ਉਹ ਹਜੇ ਤੱਕ ਨਹੀਂ ਲਿਆ। ਹੁਣ ਜੇ ਸੱਚੀ ਅਦਾਲਤਾਂ ਨੇ ਸਾਨੂੰ ਹੱਕ ਦੇਣੇ ਹੁੰਦੇ ਤਾਂ ਅਦਾਲਤ ਫਿਰ ਪਾਣੀ ਦਾ ਮਸਲਾ ਹੱਲ ਕਰ ਚੁੱਕੀ ਹੁੰਦੀ।
ਤੁਸੀਂ ਚਾਹੁੰਦੇ ਹੋ ਕਿ ਸਰਕਾਰ ਅਦਾਲਤ ਨਾ ਜਾਵੇ?
2020 ਵਿੱਚ ਜਿਹੜਾ ਆਪਣਾ ਕਿਸਾਨੀ ਸੰਘਰਸ਼ ਚੱਲਿਆ, ਉਦੋਂ ਕੀ ਮਸਲਾ ਅਦਾਲਤਾਂ ਰਾਹੀਂ ਹੱਲ ਹੋਇਆ? ਮਸਲੇ ਦੇਖੋ ਜਿਹੜੇ ਹੱਕਾਂ ਦੇ ਮਸਲੇ ਹੁੰਦੇ ਨੇ, ਜਦੋਂ ਹੱਕ ਆਪਣੇ ਲੈਣੇ ਪੈਂਦੇ ਨੇ, ਲੜ ਕੇ ਲੈਣੇ ਪੈਂਦੇ, ਉਹ ਸੜਕਾਂ ਤੇ ਹੀ ਮਿਲਦੇ ਹੁੰਦੇ ਨੇ।
ਸਰਕਾਰ ਕਹੇਗੀ ਕਿ ਸਾਡੇ ਕੋਲ ਤਾਂ ਬਹੁਤ ਤਜਰਬੇਕਾਰ ਬੰਦੇ ਬੈਠੇ ਆ ਜਿਨ੍ਹਾਂ ਨੇ ਫੈਸਲੇ ਕਰਨੇ ਹੁੰਦੇ, ਤੇ ਤੁਸੀਂ ਤਾਂ ਬੜੀ ਛੋਟੀ ਉਮਰ ਦੇ ਬੱਚੇ ਨਹੀਂ ਸਮਝ ਸਕਦੇ ਇਸ ਗੱਲ ਨੂੰ।
ਯੂਨੀਵਰਸਿਟੀ ਸਾਡੇ ਉੱਤੇ ਇੱਕ ਐਫੀਡੇਵਿਟ ਸਾਨੂੰ ਕਹਿ ਰਹੀ ਸੀ ਵੀ ਤੁਸੀਂ ਬਣਵਾ ਕੇ ਲੈ ਕੇ ਆਓ ਵੀ ਤੁਸੀਂ ਧਰਨਾ ਮੁਜ਼ਾਹਰਾ ਨਹੀਂ ਕਰੋਗੇ, ਨਾਅਰੇਬਾਜ਼ੀ ਨਹੀਂ ਕਰੋਗੇ, ਜੇ ਕੀਤਾ ਤਾਂ ਪੇਪਰ ਰੱਦ ਕਰਾਂਗੇ, ਫੇਰ ਤੋਂ ਕੀਤਾ ਤਾਂ ਐਡਮਿਸ਼ਨ ਰੱਦ ਕਰਾਂਗੇ। ਜਿਵੇਂ ਇਹ ਐਫੀਡੇਵਿਟ ਹਾਈ ਕੋਰਟ ਗਿਆ, ਹਾਈ ਕੋਰਟ ਦਾ ਬਿਆਨ ਆਉਂਦਾ ਵੀ ਰਾਈਟ ਟੂ ਪ੍ਰੋਟੈਸਟ ਤੇ ਰਾਈਟ ਟੂ ਐਜੂਕੇਸ਼ਨ ਇਕੱਠੇ ਨਹੀਂ ਚੱਲ ਸਕਦੇ। ਮਤਲਬ ਹੁਣ ਦੇਖੋ ਹਾਈ ਕੋਰਟ ਦਾ ਬਿਆਨ ਹੈ ਇਹ, ਜਦ right to education right to protest ਬਚਾ ਰਿਹਾ, ਫੇਰ ਕੀ ਕਰਾਂਗੇ? ਯੂਨੀਵਰਸਿਟੀ ਨੇ 68 ਵਿਦਿਆਰਥੀਆਂ ਦੇ 68 ਵਿਦਿਆਰਥੀਆਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਤੇ ਨਾਨ ਬੇਲੇਬਲ ਪਰਚੇ ਸੀਗੇ, ਤੇ ਉਹ ਹੁਣ 2017 ਤੋਂ ਬਾਅਦ 2025 ਵਿੱਚ ਰੱਦ ਹੋਏ ਨੇ। ਰੱਦ ਇਹਨਾਂ ਨੂੰ ਕਰਨੇ ਪਏ ਨੇ, ਪਰ ਦੇਖੋ ਕਿੰਨੇ ਸਾਲਾਂ ਲਈ ਇਹਨਾਂ ਨੇ ਇੰਨੇ ਵਿਦਿਆਰਥੀਆਂ ਨੂੰ ਖੱਜਲ ਕੀਤਾ।
ਤੁਹਾਨੂੰ ਪਰਚਿਆਂ ਤੋਂ ਜਾਂ ਕਾਰਵਾਈਆਂ ਤੋਂ ਡਰ ਨਹੀਂ ਲੱਗਦਾ? ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਪੜ੍ਹਨ ਆਏ ਹੋ, ਤੁਸੀਂ ਫਿਊਚਰ ਬਣਾਉਣਾ ਆਪਣਾ, ਕੁਝ ਅੱਗੇ ਜਾਣਾ, ਕੋਈ ਏਮ ਹੁੰਦਾ ਬੰਦੇ ਦਾ, ਤਾਂ ਉਹ ਚੀਜ਼ਾਂ ਤਾਂ ਤੁਹਾਨੂੰ ਡਰ ਨਹੀਂ ਲੱਗਦਾ ਵੀ ਅਸੀਂ ਕਿਸ ਪਾਸੇ ਪੈ ਗਏ? ਸਾਰੇ ਵਿਦਿਆਰਥੀ ਇਸ ਗੱਲ ਤੇ ਇੱਕ ਮਤ ਹੈ ਜਿਹੜੀ ਤੁਸੀਂ ਕਰ ਰਹੇ ਹੋ?
ਸਭ ਤੋਂ ਵੱਡਾ, ਹਾਂਜੀ, ਬਿਲਕੁਲ ਬਿਲਕੁਲ ਇੱਕ ਮਤ ਜੀ। ਜਿਵੇਂ ਹੁਣ ਜਿਹੜੀਆਂ ਸੰਘੀਆਂ ਦੀਆਂ ਹੁਣ ਵਿਦਿਆਰਥੀ ਜਥੇਬੰਦੀ ABVP, ਉਹਦੇ ਨਾਲ ਸਾਡੀ ਸਹਿਮਤੀ ਨਹੀਂ ਹੈਗੀ। ਉਹ
ਪਰ ਉਹ ਜਿੱਤਦੀ ਕਿੱਦਾਂ ਫਿਰ?
ਮਤਲਬ ਇਸ ਵਾਰ ABVP ਨੇ ਇੱਥੇ ਇਲੈਕਸ਼ਨਾਂ ਦੇ ਵਿੱਚ ਪੈਸੇ ਖਰਚਣ ਦਾ ਇੱਕ ਨਵਾਂ ਰਿਕਾਰਡ ਸੈੱਟ ਕੀਤਾ ਹੈ। ਉਹਦੇ ਨਾਲ ਤਾਂ ਬਾਕੀ ਸਿਆਸੀ ਪਾਰਟੀਆਂ ਵਾਲੇ ਵੀ ਘਬਰਾਏ ਹੋਏ ਨੇ ਵੀ ਅਸੀਂ ਅਗਲੇ ਸਾਲ ਇੰਨੇ ਪੈਸੇ ਕਿਵੇਂ ਖਰਚਾਂਗੇ। ਉਹਦੇ ਨਾਲ ਨਾਲ ਦੇਖੋ ਵੀ ਮੁੰਡਿਆਂ ਨੂੰ ਦਾਰੂ ਸ਼ਰਾਬ ਵੰਡਣੀ, ਪਾਰਟੀਆਂ ਵਿੱਚ, ਕਲੱਬਾਂ ਵਿੱਚ ਲੈ ਕੇ ਜਾਣਾ ਵਿਦਿਆਰਥੀਆਂ ਨੂੰ, ਕੁੜੀਆਂ ਨੂੰ ਤਾਂ ਦੇਖੋ ਹੁਣ ਇਹਨਾਂ ਦੀ ਕੁੜੀਆਂ ਪ੍ਰਤੀ ਸੋਚ ਦੇਖੋ ਵੀ ਕੁੜੀਆਂ ਨੂੰ ਮੇਕਅਪ ਕਿੱਟਾਂ ਵੰਡਦੇ ਹੁੰਦੇ ਆ ਇਹ, ਵੀ ਕੀ ਕੁੜੀਆਂ ਹੁਣ ਸੋਚਣ ਜੋਗੀਆਂ ਨਹੀਂ ਹੈਗੀਆਂ? ਦੇਖੋ,
ਜਿਨ੍ਹਾਂ ਨੂੰ ਤੁਸੀਂ ਕੱਲ ਸਵਾਲ ਕੀਤੇ, ਉਹ ਇਨਕਲਾਬੀ ਪੋਲਿਟਿਕਸ ਵਾਲੇ ਹੀ ਆ, ਉਹ ਕਹਿੰਦੇ ਅਸੀਂ
ਨਹੀਂ ਨਹੀਂ ਨਹੀਂ, ਉਹੋ ਜਿਹਾ ਇਨਕਲਾਬ ਨਹੀਂ, ਮੈਂ ਦੱਸਦੀ ਕਿਹੋ ਜਿਹਾ ਇਨਕਲਾਬ।
ਚ ਕੋਈ ਐਕਸ਼ਨ ਹੈਗਾ ਜਿਹੜਾ ਉਹ ਕਰਨ ਸਰਕਾਰ, ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਦੇ ਹੱਥ ਦਾ ਹੈ?
ਭਗਵੰਤ ਮਾਨ ਆ ਜਾਏ ਇੱਥੇ 10 ਤਰੀਕ ਨੂੰ। ਇੱਥੇ ਦੇਖੋ, ਗਵਰਨਰ ਹਾਊਸ ਵੀ 2 ਕਿਲੋਮੀਟਰ ਦੂਰ ਹੈ ਇੱਥੋਂ, ਇੱਥੇ ਆਉਂਦੇ ਹੀ ਨੇ। ਚੰਡੀਗੜ੍ਹ ਹੀ ਬੈਠੇ ਅਸੀਂ, ਰਾਜਧਾਨੀ ਹੈ, ਉਹ ਇਹੋ ਜਿਹੇ ਤਾਂ ਹੈ ਨਹੀਂ ਵੀ ਬੜੀ ਦੂਰ ਬੈਠੇ ਆ ਨਹੀਂ ਸਕਦੇ, ਆ ਜਾਣ ਇੱਥੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟਸ ਵੱਲੋਂ ਮੋਰਚਾ ਲਾਇਆ ਗਿਆ ਸੈਨੇਟ ਨੂੰ ਭੰਗ ਕਰਨ ਨੂੰ ਲੈ ਕੇ। ਮੋਰਚਾ ਕੇਂਦਰ ਸਰਕਾਰ ਦੇ ਖਿਲਾਫ ਹੈ, ਪਰ ਵਿੱਚ ਵਿਚਾਲੇ ਰੋਹ ਪੰਜਾਬ ਸਰਕਾਰ ਦੇ ਖਿਲਾਫ ਜਾਂ ਬੀਤੀਆਂ ਰਹਿ ਚੁੱਕੀਆਂ ਸਰਕਾਰਾਂ ਦੇ ਖਿਲਾਫ ਵੀ ਉੱਠਦਾ ਹੈ, ਕਿਉਂਕਿ ਸਵਾਲ ਹਮੇਸ਼ਾ ਮੌਜੂਦਾ ਸਰਕਾਰਾਂ ਦੇ ਉੱਤੇ ਵੀ ਆ ਜਾਂਦੇ ਹੁੰਦੇ। ਬੀਤੇ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਮੀਤ ਹੇਅਰ ਤੇ ਮਲਵਿੰਦਰ ਕੰਗ ਹੋਰਾਂ ਨੂੰ ਇੱਕ ਕੁੜੀ ਦੇ ਵੱਲੋਂ ਜ਼ਬਰਦਸਤ ਸਵਾਲ ਕੀਤੇ ਜਾਂਦੇ ਆ। ਸੋ ਉਹ ਬੀਬਾ ਸਾਡੇ ਨਾਲ ਹੈ, ਗੱਲਬਾਤ ਕਰਦੇ ਆ। ਤੁਸੀਂ ਇਸ ਮੋਰਚੇ ਦਾ ਹਿੱਸਾ ਹੋ, ਯੂਨੀਵਰਸਿਟੀ ਦੇ ਸਟੂਡੈਂਟ ਹੋ, ਜਦੋਂ MP ਆਉਂਦੇ ਆ ਤਾਂ ਤੁਸੀਂ ਉਹਨਾਂ ਨੂੰ ਸਵਾਲ ਕਰਦੇ ਹੋ, ਕਿਹੜੇ ਜਜ਼ਬਾਤ ਹੈ ਜਿਹੜੇ ਤੁਹਾਨੂੰ ਮਜਬੂਰ ਕਰਦੇ ਉਹਨਾਂ ਨੂੰ ਸਵਾਲ ਪੁੱਛਣ ਦੇ ਲਈ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਸਰਕਾਰ ਨੂੰ ਸਵਾਲ ਕਰਨਾ ਕੋਈ ਜੁਰਮ ਨਹੀਂ ਹੈਗਾ, ਕੋਈ ਗਲਤ ਗੱਲ ਨਹੀਂ ਹੈਗੀ। ਜੇ ਆਪਾਂ ਸਰਕਾਰ ਨੂੰ ਸਵਾਲ ਨਹੀਂ ਕਰਾਂਗੇ ਤਾਂ ਕਿਹਨੂੰ ਕਰਾਂਗੇ? ਤੇ ਜਿਹੜੀ ਰਹੀ ਗੱਲ ਵੀ ਕੱਲ੍ਹ ਜਿਹੜੇ ਸਵਾਲ ਕੀਤੇ ਗਏ, ਮਤਲਬ ਉਹ ਸਵਾਲ ਸਿਰਫ ਹੁਣ ਵਾਲੇ ਸੈਨੇਟ ਦੇ ਧਰਨੇ ਦੇ ਬਾਰੇ ਨਹੀਂ ਹੈਗੇ। ਪੰਜਾਬ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਜੋ ਰਵੱਈਆ ਸਾਡੇ ਨਾਲ ਪਹਿਲਾਂ ਰਿਹਾ ਉਹਦੇ ਬਾਰੇ ਵੀ ਸੀਗੇ। ਤੁਸੀਂ ਦੇਖੋ, 2022 ਦੇ ਵਿੱਚ ਇਸ ਯੂਨੀਵਰਸਿਟੀ ਦੇ ਕੇਂਦਰੀਕਰਨ ਦਾ ਜਿਹੜਾ ਇੱਕ ਨਾਰਾ ਉਹ ਯੂਨੀਅਨ ਸਰਕਾਰ ਨੇ ਬੋਲ ਦਿੱਤਾ ਸੀਗਾ। ਮਤਲਬ ਉਹਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦੇ ਦਿੱਤਾ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ। ਉਦੋਂ ਪੰਜਾਬ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਨੂੰ 2.5 ਕਰੋੜ ਦੇਣਾ ਸੀ। 2.5 ਕਰੋੜ ਪਿੱਛੇ ਜਦੋਂ ਇਹ ਤਿਆਰ ਹੋ ਜਾਂਦੇ ਨੇ ਵੀ ਅੱਛਾ ਵੀ ਤੁਸੀਂ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਲਓ, ਮਤਲਬ ਉਦੋਂ ਕੀ ਅਸੀਂ ਸਵਾਲ ਇਹਨਾਂ ਨੂੰ ਨਾ ਕਰੀਏ? ਉਦੋਂ ਅਸੀਂ ਨੌ ਇਨਕਲਾਬੀ ਜਥੇਬੰਦੀਆਂ ਨੇ ਇੱਕ ਫਰੰਟ ਬਣਾਇਆ ਸੀਗਾ, ਉਹਦੇ ਵਿੱਚ ਅਸੀਂ, ਮੈਂ PSU ਲਲਕਾਰ ਵੱਲੋਂ ਆ, ਅਸੀਂ ਵੀ PSU ਲਲਕਾਰ ਵੱਲੋਂ ਉਹਦੇ ਵਿੱਚ ਸ਼ਾਮਲ ਸੀਗੇ। ਅਸੀਂ ਮੋਹਾਲੀ ਤੋਂ ਚੰਡੀਗੜ੍ਹ ਗਵਰਨਰ ਹਾਊਸ ਵੱਲ ਮਾਰਚ ਕਰ ਰਹੇ ਸੀ ਤੇ ਸਾਡੇ ਉੱਤੇ ਬਰਬਰ ਲਾਠੀ ਚਾਰਜ ਚੰਡੀਗੜ੍ਹ ਪੁਲਿਸ ਨੇ ਨਹੀਂ ਕੀਤਾ, ਪੰਜਾਬ ਪੁਲਿਸ ਨੇ ਕੀਤਾ ਤੇ ਦੋ ਵਾਰੀ ਕੀਤਾ। ਇੱਕ ਵਾਰੀ ਇੱਥੇ 9 ਜੂਨ 2022 ਨੂੰ ਇੱਥੇ ਮੋਹਾਲੀ ਤੇ ਉਹਦੇ ਤੋਂ ਬਾਅਦ 23 ਜੂਨ ਨੂੰ ਸੰਗਰੂਰ। ਜਦੋਂ
ਉਹ ਲਾਠੀਆਂ ਦਾ ਰੋਹ ਸੀ ਤੁਹਾਡੇ ਮਨ 'ਚ ਵੀ ਸਾਡੇ ਆਪਣਿਆਂ ਨੇ ਮਾਰੀਆਂ?
ਨਹੀਂ, ਸਿਰਫ ਲਾਠੀਆਂ ਦਾ ਰੋਹ ਨਹੀਂ, ਤੁਸੀਂ ਦੇਖੋ ਨਾ ਵੀ ਲੋਕਾਂ ਨਾਲ ਧੋਖਾ ਇਹ ਤੇ ਕੀ ਹੁਣ ਆਪਾਂ ਸਵਾਲ ਨਹੀਂ ਕਰ ਸਕਦੇ? ਸਵਾਲ ਇਹ ਹੈ ਵੀ ਤੁਸੀਂ ਆਪ ਸੋਚੋ ਵੀ ਜਿਸ ਸਰਕਾਰ ਨੇ 2.5 ਕਰੋੜ ਪਿੱਛੇ ਵੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੋਵੇ ਤੇ ਅੱਜ ਉਹ ਕਹਿ ਰਹੀ ਹੈ ਵੀ ਉਹ ਸਾਡੇ ਨਾਲ ਖੜੀ ਹੈ, ਤਾਂ ਅਸੀਂ ਇਹ ਕਹਿੰਦੇ ਆ ਵੀ ਜਿਵੇਂ ਉਹ ਕੇਜਰੀਵਾਲ ਦੇ ਨਾਲ ਖੜਦੇ ਨੇ ਜਦੋਂ 92 ਦੇ 92 ਉੱਥੇ ਪਹੁੰਚ ਜਾਂਦੇ ਨੇ, ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ, ਉਵੇਂ ਹੀ ਇੱਥੇ ਵਿਦਿਆਰਥੀਆਂ ਦੇ ਨਾਲ ਖੜਨ, ਕਿਉਂਕਿ ਇਹ ਮਤਲਬ ਇਹ ਦੇਖੋ, ਇਹ ਕਿਸੇ ਪਾਰਟੀ ਦਾ, ਕਿਸੇ ਇੱਕ ਪਾਰਟੀ ਦਾ, ਕਿਸੇ ਇੱਕ ਜਥੇਬੰਦੀ ਦਾ ਮਸਲਾ ਨਹੀਂ ਹੈਗਾ, ਇਹ ਸਮੂਹ ਪੰਜਾਬ ਦੇ ਲੋਕਾਂ ਦਾ ਮਸਲਾ ਹੈ, ਇਹ ਇੱਕ ਜਮਹੂਰੀਅਤ ਦਾ ਮਸਲਾ ਹੈ, ਸਾਡੀ ਪਛਾਣ ਦਾ ਮਸਲਾ ਹੈ ਵੀ ਇੱਕ ਇਤਿਹਾਸਿਕ ਯੂਨੀਵਰਸਿਟੀ ਖੋਈ ਜਾ ਰਹੀ ਹੈ। ਇਹਦੇ ਵਿੱਚ ਮਤਲਬ ਇਹ ਜਿਹੜਾ ਮਸਲਾ ਹੈ, ਹੁਣ ਦੇਖੋ ਪਿਛਲੇ ਸਾਲ ਵੀ ਤਾਂ ਅਸੀਂ ਇੱਥੇ ਕਾਫੀ ਟਾਈਮ ਲੰਬਾ ਇੱਥੇ ਆਪਣਾ ਸੰਘਰਸ਼ ਚੱਲਿਆ, ਉਦੋਂ ਵੀ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੇ ਸਾਡੇ ਨਾਲ ਬਹੁਤੀ ਗੱਲਬਾਤ ਨਹੀਂ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਕਾਰਵਾਈ ਹੋਣੀ ਚਾਹੀਦੀ ਸੀਗੀ ਪਿਛਲੇ ਸਾਲ, ਉਹ ਨਹੀਂ ਹੋਈ। ਤੇ ਅਸੀਂ ਕਹਿੰਦੇ ਆ ਵੀ ਜੇ ਪੰਜਾਬ ਸਰਕਾਰ ਅੱਜ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੀ ਹੈ, 10 ਤਰੀਕ ਨੂੰ ਪੰਜਾਬ ਸਰਕਾਰ ਆਵੇ, ਪੰਜਾਬ ਸਰਕਾਰ ਦੇ ਸਾਰੀ ਇੱਕ ਪੂਰੀ ਧਿਰ ਆਵੇ, ਭਗਵੰਤ ਮਾਨ ਸਾਡੇ ਸੰਘਰਸ਼ ਵਿੱਚ ਸ਼ਾਮਲ ਹੋਵੇ, ਪੰਜਾਬ ਯੂਨੀਵਰਸਿਟੀ ਪਹੁੰਚੇ। ਕਿਉਂਕਿ ਦੇਖੋ ਹੁਣ ਜਿਹੜੀ ਸੈਨੇਟ ਹੈ, ਜਿਹਦੀ ਸਾਰੀ ਲੜਾਈ ਹੈ, ਸੈਨੇਟ ਦੇ 91 ਮੈਂਬਰ ਹੁੰਦੇ ਸੀ, ਹੁਣ ਅੱਗੇ ਵੀ ਚਲੋ ਹੋਣਗੇ। 91 ਮੈਂਬਰੀ ਸੈਨੇਟ ਦੇ ਵਿੱਚ ਐਕਸ ਅਫੀਸ਼ੀਅਲ ਮੈਂਬਰ ਹੁੰਦੇ ਨੇ। ਐਕਸ ਅਫੀਸ਼ੀਅਲ ਮਤਲਬ ਵੀ ਇੱਕ ਜਿਹੜਾ ਕੋਈ ਅਹੁਦਾ ਹੈ, ਉਹ ਆਟੋਮੈਟਿਕਲੀ ਉਹਦਾ ਮੈਂਬਰ ਹੈਗਾ। ਉਹਦੇ ਵਿੱਚ ਤਾਂ CM ਵੀ ਹੈ, ਉਹਦੇ ਵਿੱਚ ਤਾਂ ਜਿਹੜਾ MLA ਵੀ ਨੇ, ਉਹਦੇ ਵਿੱਚ ਉਹ ਵੀ ਨੇ ਜਿਹੜੇ ਸਿੱਖਿਆ ਮੰਤਰੀ ਹੁੰਦਾ ਪੰਜਾਬ ਦਾ। ਤੇ ਇਹਨਾਂ ਦੀ ਸੈਨੇਟ ਦੇ ਵਿੱਚ ਜਿਹੜੀ ਭੂਮਿਕਾ ਹੈਗੀ ਹੈ, ਹੁਣ ਉਹ ਜਿਹੜੀ ਬਣਦੀ ਹੈ, ਹੁਣ ਫੀਸਾਂ ਘਟਾਉਣ ਵਾਲੀ ਹੈ, ਫਿਰ ਪੰਜਾਬ ਦੀ ਦਾਅਵੇਦਾਰੀ ਨੂੰ ਲੈ ਕੇ ਜਿਹੜੀ ਗੱਲ ਹੈ, ਮਤਲਬ ਇਹ ਤਾਂ ਮੀਟਿੰਗਾਂ 'ਚ ਆਉਂਦੇ ਹੀ ਨਹੀਂ ਰਹੇ, ਹੈ ਨਾ ਵੀ ਇਹ ਤਾਂ ਨਹੀਂ, ਇਹ ਮੀਟਿੰਗਾਂ 'ਚ ਮਤਲਬ ਇੱਕ ਵਾਰੀ ਮੈਨੂੰ ਲੱਗਦਾ ਸਿੱਖਿਆ ਮੰਤਰੀ ਆਇਆ ਸੀਗਾ, ਉਹਦੇ ਇਲਾਵਾ ਇਹ ਮੀਟਿੰਗਾਂ 'ਚ ਨਹੀਂ ਆਏ, ਇੱਕ ਵੀ ਸੈਨੇਟ ਦੀ ਮੀਟਿੰਗ 'ਚ ਨਹੀਂ ਆਏ।
ਆਏ ਨਹੀਂ ਕਦੀ? ਇਸ ਗੱਲ ਦਾ ਗੁੱਸਾ ਸੀ ਤੁਹਾਨੂੰ?
ਨਹੀਂ, ਗੁੱਸਾ ਦੇਖੋ ਨਾ, ਗੁੱਸਾ ਸਾਰੀਆਂ ਗੱਲਾਂ ਦਾ ਹੈ। ਗੁੱਸਾ ਇਸ ਗੱਲ ਦਾ ਹੈਗਾ ਵੀ ਅੱਜ ਜਦ ਲੋਕ ਇੱਥੇ ਖੜੇ ਨੇ ਤਾਂ ਸਰਕਾਰ ਦੀ ਜਿਹੜੀ ਸਿਰਫ ਵੀ ਅਸੀਂ ਮਤਾ ਪਾਸ ਕਰਾਂਗੇ ਜਾਂ ਫਿਰ ਅਸੀਂ ਸਿਰਫ ਵਕੀਲ ਕਰਕੇ ਅਸੀਂ ਅਦਾਲਤ ਵਿੱਚ ਵੱਲ ਜਾਵਾਂਗੇ।
ਉਹਨਾਂ ਦਾ ਇੱਥੇ ਆਉਣਾ ਤੁਹਾਨੂੰ ਜਜ਼ਬਾਤੀ ਹੋ ਕੇ ਨਹੀਂ ਆਉਣਾ ਲੱਗਦਾ ਆਪਣੇ ਵਾਂਗ? ਕਿਉਂਕਿ ਉਹ ਕਹਿੰਦੇ ਕਿ ਅਸੀਂ ਵੀ ਇਸ ਯੂਨੀਵਰਸਿਟੀ ਦਾ ਹਿੱਸਾ ਰਹੇ ਹਾਂ, ਸਾਡੇ ਵੀ ਜਜ਼ਬਾਤ ਆ, ਸਾਡਾ ਵੀ ਇਸ ਯੂਨੀਵਰਸਿਟੀ ਦੇ ਨਾਲ ਪਿਆਰ ਆ।
ਦੇਖੋ, ਮਤਲਬ ਇਹ ਸਿਰਫ ਜਜ਼ਬਾਤਾਂ ਦੀ ਗੱਲ ਨਹੀਂ ਹੈਗੀ, ਇੱਕ ਪੋਲੀਟੀਕਲ ਮਸਲਾ ਹੈ, ਹੈ ਨਾ? ਚਲੋ ਵੀ ਜਿਹੜੇ ਕੱਲ ਉਹ ਸਵਾਲ ਜਵਾਬ ਹੋਏ ਆ ਨਾ, ਵੀ ਉਹ ਗੁੱਸਾ ਹੁੰਦਾ ਇੱਕ ਵੀ ਅਸੀਂ ਸਾਰਾ ਟਾਈਮ ਗੱਲ ਕਰਦੇ ਹਾਂ ਵੀ ਸਰਕਾਰ ਨਹੀਂ ਆ ਰਹੀ, ਨਹੀਂ ਆ ਰਹੀ, ਫਿਰ ਅਸੀਂ ਚਲੋ ਸਵਾਲ ਜਵਾਬ ਕੀਤੇ ਉਹਨਾਂ ਦੇ ਨਾਲ, ਉਹ ਵੀ ਜਿਸ ਢੰਗ ਨਾਲ ਹੋਏ ਚਲੋ। ਪਰ ਦੇਖੋ ਵੀ ਜਿਹੜੀ ਸਰਕਾਰਾਂ ਇੱਥੇ ਆ ਰਹੀਆਂ ਨੇ, ਮਤਲਬ ਸਰਕਾਰ ਸਿਰਫ ਜਜ਼ਬਾਤੀ ਹੋ ਕੇ ਨਹੀਂ ਕੁਝ ਕਰਦੀ, ਸਰਕਾਰ ਸੋਚ ਸਮਝ ਕੇ ਕੁਝ ਕਰਦੀ ਹੈ, ਇੱਕ ਧਿਰ ਬਣ ਕੇ ਕੁਝ ਕਰਦੀ ਹੈ। ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਇਸ ਵੇਲੇ ਜਿਹੜੀ ਭਗਵੰਤ ਮਾਨ ਸਰਕਾਰ ਹੈ, ਉਹਨੇ ਕੋਈ ਵੀ ਜਿਵੇਂ ਡਟਵਾਂ ਕੋਈ ਸਟੈਂਡ ਲੈਣਾ ਚਾਹੀਦਾ ਇਸ ਵੇਲੇ ਭਾਜਪਾ RSS ਦੇ ਖਿਲਾਫ, ਉਹ ਹਜੇ ਤੱਕ ਨਹੀਂ ਲਿਆ। ਤੁਸੀਂ ਦੇਖੋ, ਇਹ ਤਾਂ ਸਪੈਸ਼ਲ ਸੈਸ਼ਨ ਤੱਕ ਨਹੀਂ ਹਜੇ ਬੁਲਾਇਆ। ਤੁਸੀਂ ਦੇਖੋ, ਮਤਲਬ ਮਤੇ ਦੀ ਵੀ ਹਜੇ, ਮਤਲਬ ਅਸੀਂ ਮਤਿਆਂ ਤੋਂ ਕੋਈ ਉਮੀਦ ਰੱਖਦੇ ਨਹੀਂ, ਪਰ ਮਤਿਆਂ ਦੀ ਵੀ ਹਜੇ ਗੱਲ ਹੀ ਹੋ ਰਹੀ ਹੈ। ਬਈ ਕਦੇ ਗੱਲ ਹੁੰਦੀ ਵੀ ਅਸੀਂ ਹਾਈ ਕੋਰਟ ਜਾਵਾਂਗੇ ਜੀ, ਅਸੀਂ ਵਕਾਲਤ, ਅਸੀਂ ਡਾਕੂਮੈਂਟੇਸ਼ਨ ਤਿਆਰ ਕਰ ਰਹੇ ਹਾਂ, ਕਦੇ ਇਹੋ ਜਿਹੀਆਂ ਗੱਲਾਂ ਆ ਰਹੀਆਂ ਨੇ। ਗੱਲ ਦੇਖੋ ਇਹ ਹੈ ਵੀ ਕਿਹੜੇ ਸੰਘਰਸ਼ ਹੁਣ ਜਦੋਂ ਜਿਹੜੇ ਜਿੱਤੇ ਨੇ, ਜਦੋਂ ਲੋਕਾਂ ਨੇ ਆਪਣੇ ਹੱਕ ਲੜ ਕੇ ਲਏ ਨੇ, ਉਹ ਕਿਹੜੀਆਂ ਅਦਾਲਤਾਂ ਨੇ ਦਿੱਤੇ ਨੇ, ਕਿਹੜੇ ਮਤਿਆਂ ਨੇ ਦਿੱਤੇ ਆ? ਹੁਣ ਜੇ ਸੱਚੀ ਅਦਾਲਤਾਂ ਨੇ ਸਾਨੂੰ ਹੱਕ ਦੇਣੇ ਹੁੰਦੇ ਤਾਂ ਅਦਾਲਤ ਫਿਰ ਪਾਣੀ ਦਾ ਮਸਲਾ ਹੱਲ ਕਰ ਚੁੱਕੀ ਹੁੰਦੀ।
ਤੁਸੀਂ ਚਾਹੁੰਦੇ ਹੋ ਕਿ ਸਰਕਾਰ ਅਦਾਲਤ ਨਾ ਜਾਵੇ?
ਨਹੀਂ, ਇੱਕ ਮਿੰਟ, ਨਹੀਂ, ਇੰਨੀ ਮੈਂ ਪੂਰੀ ਗੱਲ ਕਰ ਲਾਂ ਕਰੀ ਆਪਣੀ। ਮਤਲਬ ਅਦਾਲਤਾਂ ਦੇ ਨਾਲ ਦੇਖੋ ਇਹ ਮਸਲਾ ਹੱਲ ਨਹੀਂ ਹੋਣ ਲੱਗਿਆ। ਦੇਖੋ ਹੁਣ 2020 ਵਿੱਚ ਜਿਹੜਾ ਆਪਣਾ ਕਿਸਾਨੀ ਸੰਘਰਸ਼ ਚੱਲਿਆ, ਉਦੋਂ ਕੀ ਮਸਲਾ ਅਦਾਲਤਾਂ ਰਾਹੀਂ ਹੱਲ ਹੋਇਆ? ਮਸਲੇ ਦੇਖੋ ਜਿਹੜੇ ਹੱਕਾਂ ਦੇ ਮਸਲੇ ਹੁੰਦੇ ਨੇ, ਜਦੋਂ ਹੱਕ ਆਪਣੇ ਲੈਣੇ ਪੈਂਦੇ ਨੇ, ਲੜ ਕੇ ਲੈਣੇ ਪੈਂਦੇ ਆ, ਉਹ ਸੜਕਾਂ ਤੇ ਹੀ ਮਿਲਦੇ ਹੁੰਦੇ ਨੇ। ਦੇਖੋ ਹੁਣ ਇੱਥੇ ਸਾਡਾ ਸਮਰਥਨ ਕਰਨ ਵੀ ਆਏ ਸੀਗੇ ਜਿਹੜੇ ਜੀਰੇ ਫੈਕਟਰੀ ਦੇ ਖਿਲਾਫ ਮੋਰਚਾ ਲੱਗਿਆ ਸੀ। ਮਤਲਬ ਉੱਥੇ ਹੁਣ ਉਹ ਫੈਕਟਰੀ ਦੇ ਕਰਕੇ, ਗੰਦਲੇ ਪਾਣੀ ਕਰਕੇ ਉੱਥੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਸੀਗੀਆਂ, ਤੇ ਉਹ ਕੀ ਸਰਕਾਰ ਨੇ ਉਹ ਚੁਕਾਈ ਹੈ ਉਹ ਫੈਕਟਰੀ?
ਇਹ ਗੱਲ ਤੁਸੀਂ ਕਿੱਥੋਂ ਸਮਝਦੇ ਹੋ? ਇੰਨੇ ਯਕੀਨ ਨਾਲ ਕਿਵੇਂ ਕਹਿੰਦੇ ਹੋ ਕਿ ਅਦਾਲਤਾਂ 'ਚ ਹੱਕ ਨਹੀਂ ਮਿਲਦੇ? ਤੁਹਾਡੀ ਕਿੰਨੀ ਉਮਰ ਆ?
ਚਲੋ ਮੇਰੀ ਜਿੰਨੀ ਵੀ ਉਮਰ ਹੋਊਗੀ।
ਇਹ ਤਜਰਬਾ ਕਿੱਥੋਂ ਲਿਆ ਤੁਸੀਂ? ਮਤਲਬ ਸਰਕਾਰ ਕਹੇਗੀ ਕਿ ਸਾਡੇ ਕੋਲ ਤਾਂ ਬਹੁਤ ਤਜਰਬੇਕਾਰ ਬੰਦੇ ਬੈਠੇ ਆ ਜਿਨ੍ਹਾਂ ਨੇ ਫੈਸਲੇ ਕਰਨੇ ਹੁੰਦੇ, ਤੇ ਤੁਸੀਂ ਤਾਂ ਬੜੀ ਛੋਟੀ ਉਮਰ ਦੇ ਬੱਚੇ ਨਹੀਂ ਸਮਝ ਸਕਦੇ ਇਸ ਗੱਲ ਨੂੰ ਜਿਹੜੇ ਸਰਕਾਰਾਂ ਨੇ ਕਰਨੇ ਹੁੰਦੇ ਕੰਮ।
ਚਲੋ ਇਹ ਗੱਲ ਤਾਂ ਜੀ ਕੱਲ ਮਾਲਵਿੰਦਰ ਕੰਗ ਨੇ ਵੀ ਕਹੀ ਸੀ, ਜਦੋਂ ਮੈਂ ਕਿਹਾ ਵੀ ਸਾਡੀ ਯੂਨੀਵਰਸਿਟੀ ਤੁਸੀਂ ਵੇਚਣ, ਤੁਸੀਂ ਮਤਲਬ 2.5 ਕਰੋੜ ਦੇ ਪਿੱਛੇ ਜਿਹੜੀ ਇਹ ਵਾਲੀ ਗੱਲ ਜਦੋਂ ਮੈਂ ਕੀਤੀ ਤਾਂ ਉਹਨਾਂ ਨੇ ਵੀ ਕਿਹਾ ਵੀ ਇਹ ਯੂਨੀਵਰਸਿਟੀ ਤੁਹਾਡੇ ਤੋਂ ਪਹਿਲਾਂ ਮੇਰੀ ਹੈ, ਵੀ ਮੈਂ ਇੱਥੇ ਪਹਿਲਾਂ ਰਿਹਾ। ਤੇ ਮੈਨੂੰ ਲੱਗਦਾ ਵੀ ਕਿਸੇ ਦੀ ਉਮਰ ਤੋਂ ਉਹਦੇ ਵਿਚਾਰ ਨਹੀਂ ਸਹੀ ਜਾਂ ਗਲਤ ਹੋ ਜਾਂਦੇ, ਪਹਿਲਾਂ ਵਿਚਾਰ ਦੇਖੇ ਜਾਣੇ ਚਾਹੀਦੇ ਨੇ ਵੀ ਉਹ ਸਹੀ ਨੇ ਜਾਂ ਗਲਤ ਨੇ। ਜਿਹੜੇ ਸਵਾਲ ਨੇ ਇਹ ਉਹ ਸਹੀ ਨੇ ਜਾਂ ਗਲਤ ਨੇ, ਪਹਿਲਾਂ ਇਹ ਦੇਖਿਆ ਜਾਊਗਾ, ਭਾਵੇਂ ਉਹ ਕੋਈ ਛੋਟਾ ਕਰ ਰਿਹਾ, ਕੋਈ ਵੱਡਾ ਕਰ ਰਿਹਾ। ਜਿਹੜੀ ਗੱਲ ਉਹਦੀ ਅਦਾਲਤਾਂ ਵਾਲੀ ਹੈ, ਦੇਖੋ ਅਦਾਲਤਾਂ ਕੀ ਨੇ? ਅਦਾਲਤਾਂ ਸੱਤਾ ਦੀ ਇੱਕ ਅੰਗ ਹੁੰਦੀਆਂ ਨੇ। ਮਤਲਬ ਜਿਵੇਂ ਹੁਣ ਆਪਣੀ ਸੰਸਦ ਹੈ, ਉਵੇਂ ਅਦਾਲਤਾਂ ਨੇ। ਮਤਲਬ ਜਿਹੜਾ so called law and order maintain ਕਰਨ ਦੇ ਲਈ ਇਹ ਆਪਣਾ ਪੂਰਾ ਢਾਂਚਾ, ਪੂਰਾ ਸਿਸਟਮ, ਸਮਾਜ ਕੰਮ ਕਰਦਾ, ਆਪਣੀ ਸੱਤਾ ਕੰਮ ਕਰਦੀ ਹੈ, ਉਹਦੇ ਤਹਿਤ ਹੀ ਜਿਹੜੀਆਂ ਅਦਾਲਤਾਂ ਨੇ ਉਹ ਉਸ ਡਿਸਿਪਲਿਨ ਨੂੰ ਲਾਗੂ ਕਰਦੀਆਂ ਨੇ। ਹੁਣ ਉਹ ਡਿਸਿਪਲਿਨ ਜਦ ਲੋਕਾਂ ਦੇ ਹੱਕਾਂ ਦੇ ਖਿਲਾਫ ਜਾ ਰਿਹਾ ਤਾਂ ਅਦਾਲਤਾਂ ਵੀ ਤਾਂ ਲੋਕਾਂ ਦੇ ਹੱਕਾਂ ਦੇ ਖਿਲਾਫ ਜਾਣਗੀਆਂ। ਮੈਂ ਤੁਹਾਨੂੰ ਉਦਾਹਰਨ ਦੇ ਦਿੰਦੀ ਹਾਂ। ਪਿਛਲੇ ਹਫਤੇ ਹੀ ਇੱਥੇ ਯੂਨੀਵਰਸਿਟੀ ਦੇ ਵਿੱਚ ਅਸੀਂ ਇੱਕ ਸੰਘਰਸ਼ ਜਿੱਤੇ ਹਾਂ, ਐਫੀਡੇਵਿਟ ਦਾ ਸੰਘਰਸ਼ ਸੀਗਾ। ਯੂਨੀਵਰਸਿਟੀ ਸਾਡੇ ਉੱਤੇ ਇੱਕ ਐਫੀਡੇਵਿਟ ਸਾਨੂੰ ਕਹਿ ਰਹੀ ਸੀ ਵੀ ਤੁਸੀਂ ਬਣਵਾ ਕੇ ਲੈ ਕੇ ਆਓ, ਵੀ ਤੁਸੀਂ ਧਰਨਾ ਮੁਜ਼ਾਹਰਾ ਨਹੀਂ ਕਰੋਗੇ, ਨਾਅਰੇਬਾਜ਼ੀ ਨਹੀਂ ਕਰੋਗੇ, ਜੇ ਕੀਤਾ ਤਾਂ ਪੇਪਰ ਰੱਦ ਕਰਾਂਗੇ, ਫੇਰ ਤੋਂ ਕੀਤਾ ਤਾਂ ਐਡਮਿਸ਼ਨ ਰੱਦ ਕਰਾਂਗੇ। ਜਿਵੇਂ ਇਹ ਐਫੀਡੇਵਿਟ ਹਾਈ ਕੋਰਟ ਗਿਆ, ਹਾਈ ਕੋਰਟ ਦਾ ਬਿਆਨ ਆਉਂਦਾ ਵੀ ਰਾਈਟ ਟੂ ਪ੍ਰੋਟੈਸਟ ਤੇ ਰਾਈਟ ਟੂ ਐਜੂਕੇਸ਼ਨ ਇਕੱਠੇ ਨਹੀਂ ਚੱਲ ਸਕਦੇ। ਮਤਲਬ ਹੁਣ ਦੇਖੋ ਹਾਈ ਕੋਰਟ ਦਾ ਬਿਆਨ ਹੈ ਇਹ, ਜਦ right to education right to protest ਬਚਾ ਰਿਹਾ, ਫੇਰ ਕੀ ਕਰਾਂਗੇ? ਜਦ ਰਾਈਟ ਟੂ ਐਜੂਕੇਸ਼ਨ ਕਿਵੇਂ ਬਚਾ ਰਿਹਾ? ਦੇਖੋ ਇੱਥੇ ਯੂਨੀਵਰਸਿਟੀ ਦੇ ਵਿੱਚ, ਇੱਥੇ 2017 ਦੀ ਗੱਲ ਹੈ, ਤੁਸੀਂ ਖਬਰਾਂ ਦੇਖ ਲਿਓ, ਇੱਥੇ ਯੂਨੀਵਰਸਿਟੀ ਦੇ ਵਿੱਚ 1100% ਫੀ ਹਾਈਕ ਹੋ ਗਿਆ। ਮਤਲਬ ਮੰਨ ਲਓ ਅੱਜ ਮੇਰੀ ਫੀਸ 10,000 ਹੈ, ਕੱਲ੍ਹ ਨੂੰ ਮਤਲਬ ਬਿਨਾਂ ਕਿਸੇ ਗੱਲੋਂ, ਮਤਲਬ ਕੋਈ ਤੁਕ ਹੀ ਨਹੀਂ ਬਣਦਾ ਇਹਦਾ, ਅੱਜ 10,000 ਹੈ ਫੀਸ, ਕੱਲ੍ਹ ਨੂੰ 1,10,000 ਹੋ ਜਾਊਗੀ। ਤਾਂ ਮਤਲਬ ਇਹ ਸਿੱਧਾ ਸਿੱਧਾ ਇਹਨਾਂ ਨੇ 1100% ਜਿਹੜਾ ਫੀ ਹਾਈਕ ਹੈ ਉਹ ਕੀਤਾ ਸੀਗਾ। ਤੇ ਉਹ ਕਿਵੇਂ ਵਾਪਸ ਹੋਇਆ? ਵਾਪਸ ਕਰਾਇਆ ਉਹ, ਪਰ ਉਹ ਕਿਹਨੇ ਕਰਾਇਆ? ਕਿ ਅਦਾਲਤ ਨੇ ਕਰਾਇਆ? ਅਦਾਲਤ ਨੇ ਤਾਂ ਮੈਂ ਦੱਸਦੀ ਹਾਂ ਕੀ ਕੀਤਾ, ਵਾਪਸ ਕਿਹਨੇ ਕਰਾਇਆ ਉਹ? ਵਾਪਸ ਉਹ ਉਹਨਾਂ ਵਿਦਿਆਰਥੀਆਂ ਨੇ ਕਰਾਇਆ ਜਿਨ੍ਹਾਂ ਨੇ ਇੱਥੇ ਪੁਲਿਸ ਦੀਆਂ ਲਾਠੀਆਂ ਖਾਧੀਆਂ ਨੇ, ਜਿਨ੍ਹਾਂ ਉੱਤੇ ਪੁਲਿਸ ਨੇ ਵਾਟਰ ਕੈਨਨ ਚਲਾਈ ਹੈ, ਜਿਨ੍ਹਾਂ ਨੇ ਉਦੋਂ ਟੀਅਰ ਗੈਸ ਸ਼ੈਲ ਝੱਲੇ ਨੇ। ਜਿਹੜੀ ਚੰਡੀਗੜ੍ਹ ਪੁਲਿਸ ਹੈ, ਭਾਜਪਾ RSS ਦੇ, ਉਹਨਾਂ ਨੇ ਇਹ ਚੀਜ਼ਾਂ ਜਰੀਆਂ ਨੇ ਤੇ ਉਹਨਾਂ ਨੇ ਉਹ ਫੀਸ ਵਾਪਸ ਕਰਾਈ ਹੈ। ਇਸ ਕਰਕੇ ਜਿਹੜਾ ਰਾਈਟ ਟੂ ਪ੍ਰੋਟੈਸਟ ਹੈ, ਦੇਖੋ ਉਹ ਰਾਈਟ ਟੂ ਐਜੂਕੇਸ਼ਨ ਨੂੰ ਮੇਨਟੇਨ ਕਰਨ ਲਈ ਕਿੰਨਾ ਜ਼ਰੂਰੀ ਹੈ ਵੀ ਜੇ ਸਾਡੀਆਂ ਫੀਸਾਂ ਹੀ ਇੰਨੀਆਂ ਵੱਧ ਗਈਆਂ ਤਾਂ ਪੜ੍ਹੂਗਾ ਕੌਣ? ਤੁਸੀਂ ਪੜ੍ਹਾ ਲਓਗੇ ਆਪਣੇ ਬੱਚੇ? ਅਸੀਂ ਤਾਂ ਨਹੀਂ ਪੜ੍ਹ ਸਕਦੇ ਇੰਨੇ ਮਹਿੰਗੇ ਉਹਦੇ 'ਚ ਵੀ ਅਸੀਂ 1.5-1.5 ਲੱਖ ਇਕੱਲੀ ਇੱਕ ਇੱਕ ਸਾਲ ਦੀ ਫੀਸ ਦੇਈਏ, ਅਸੀਂ ਨਹੀਂ ਪੜ੍ਹ ਸਕਦੇ, ਕੌਣ ਪੜ੍ਹ ਸਕਦਾ ਇਸ ਤਰ੍ਹਾਂ? ਤੇ ਇਸ ਕਰਕੇ ਮਤਲਬ ਬਹੁਤ ਹੀ ਸਾਰੀਆਂ ਉਦਾਹਰਨਾਂ ਨੇ ਵੀ ਜਦੋਂ ਸਾਨੂੰ ਸੰਘਰਸ਼ਾਂ ਦਾ ਜਿਹੜਾ ਇਨਸਾਫ ਹੈ ਉਹ ਸੜਕਾਂ ਤੇ ਮਿਲਿਆ। ਇਸੇ ਕੇਸ ਦੇ ਵਿੱਚ ਅਦਾਲਤ ਦਾ ਹੁਣ ਹਾਈ ਕੋਰਟ ਆਪਣੇ 43 ਕੋਰਟ ਦਾ ਇੱਥੇ ਚੰਡੀਗੜ੍ਹ ਦੇ ਵਿੱਚ ਕੀ ਰੋਲ ਰਿਹਾ? ਯੂਨੀਵਰਸਿਟੀ ਨੇ 68 ਵਿਦਿਆਰਥੀਆਂ ਦੇ 68 ਵਿਦਿਆਰਥੀਆਂ ਦੇ ਉੱਤੇ ਪਰਚੇ ਦਰਜ ਕਰ ਦਿੱਤੇ ਤੇ ਨਾਨ ਬੇਲੇਬਲ ਪਰਚੇ ਸੀਗੇ, ਤੇ ਉਹ ਹੁਣ 2017 ਤੋਂ ਬਾਅਦ 2025 ਵਿੱਚ ਰੱਦ ਹੋਏ ਨੇ। ਰੱਦ ਇਹਨਾਂ ਨੂੰ ਕਰਨੇ ਪਏ ਨੇ, ਪਰ ਦੇਖੋ ਕਿੰਨੇ ਸਾਲਾਂ ਲਈ ਇਹਨਾਂ ਨੇ ਇੰਨੇ ਵਿਦਿਆਰਥੀਆਂ ਨੂੰ ਖੱਜਲ ਕੀਤਾ, ਤੰਗ ਕੀਤਾ। ਸਿਰਫ ਤੰਗ ਪਰੇਸ਼ਾਨ ਕਰਨ ਲਈ ਇਹਨਾਂ ਦੇ ਪਰਚੇ ਵੀ ਕਰ ਦਿੰਦੇ ਨੇ ਇਹ ਵਿਦਿਆਰਥੀਆਂ ਦੇ ਉੱਤੇ।
ਪਿਛਲੇ ਸਾਲ ਵੀ ਅਸੀਂ ਸੈਨੇਟ ਦਾ ਜਿਹੜਾ ਮੋਰਚਾ ਚਲਾਇਆ ਸੀਗਾ, ਪੂਰਾ ਸੰਘਰਸ਼ ਲੜੇ ਸੀਗੇ, ਉਹਦੇ 'ਚ ਵੀ ਸਾਡੇ ਉੱਤੇ ਪਰਚੇ ਇਹਨਾਂ ਨੇ ਕੀਤੇ ਹੋਏ ਨੇ। ਤਾਂ ਮਤਲਬ ਜਦੋਂ ਇਹ ਯੂਨੀਵਰਸਿਟੀ ਪਰਚੇ ਕਰ ਰਹੀ ਹੈ ਤੇ ਹਾਈ ਕੋਰਟ ਦੇ ਇਹੋ ਜਿਹੇ ਬਿਆਨ ਆ ਰਹੇ ਨੇ ਵੀ ਰਾਈਟ ਟੂ ਪ੍ਰੋਟੈਸਟ ਹੈ ਜਿਹੜਾ, ਉਹ ਜ਼ਰੂਰੀ ਨਹੀਂ ਹੈਗਾ, ਤਾਂ ਇਹ ਤਾਂ ਤੁਹਾਡੇ ਬੁਨਿਆਦੀ ਹੱਕਾਂ ਦੇ ਉੱਤੇ ਹਮਲਾ ਹੈ ਨਾ। ਤੁਹਾਡੇ ਬੁਨਿਆਦੀ ਹੱਕ ਹੈ, ਤੁਸੀਂ ਬੋਲੋਗੇ। ਮਤਲਬ ਬੱਚੇ ਨੂੰ ਦੇਖੋ, ਕੁਝ ਗਲਤ ਲੱਗਦਾ, ਬੱਚਾ ਰੋਂਦਾ ਹੈ, ਬੱਚਾ ਆਪਣੀ ਨਾਮਨਜ਼ੂਰੀ ਜਤਾਉਂਦਾ ਹੈ। ਹਰ ਇਨਸਾਨ ਦਾ ਬੁਨਿਆਦੀ ਹੱਕ, ਮਤਲਬ ਮਨੁੱਖੀ ਇੱਕ ਗੁਣ ਹੈ ਇਹ ਵੀ ਤੁਸੀਂ ਆਪਣੀ ਨਾਮਨਜ਼ੂਰੀ ਜਤਾਉਂਦੇ ਹੋ ਵੀ ਮੈਨੂੰ ਇਹ ਠੀਕ ਨਹੀਂ ਲੱਗਦਾ।
ਤੁਹਾਨੂੰ ਪਰਚਿਆਂ ਤੋਂ ਜਾਂ ਕਾਰਵਾਈਆਂ ਤੋਂ ਡਰ ਨਹੀਂ ਲੱਗਦਾ? ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਪੜ੍ਹਨ ਆਏ ਹੋ, ਤੁਸੀਂ ਫਿਊਚਰ ਬਣਾਉਣਾ ਆਪਣਾ, ਕੁਝ ਅੱਗੇ ਜਾਣਾ, ਕੋਈ ਏਮ ਹੁੰਦਾ ਬੰਦੇ ਦਾ, ਤਾਂ ਉਹ ਚੀਜ਼ਾਂ ਤਾਂ ਤੁਹਾਨੂੰ ਡਰ ਨਹੀਂ ਲੱਗਦਾ ਵੀ ਅਸੀਂ ਕਿਸ ਪਾਸੇ ਪੈ ਗਏ?
ਦੇਖੋ, ਜੇ ਆਪਾਂ ਆਪਣਾ ਇਤਿਹਾਸ ਪੜ੍ਹੀਏ, ਆਪਾਂ ਕਿੱਥੋਂ ਆਉਣੇ ਆ? ਆਪਾਂ ਭਗਤ ਸਿੰਘ ਤੋਂ ਆਉਣੇ ਆ, ਕਰਤਾਰ ਸਰਾਭਾ, ਗਦਰੀ ਬਾਬੇ, ਗਦਰੀ ਗੁਲਾਬ ਕੌਰ, ਇਹ ਆਪਣਾ ਵਿਰਸਾ ਹੈ। ਮਤਲਬ ਜਦੋਂ ਆਪਣੇ ਕੋਲ ਇੰਨਾ ਮਹਾਨ ਵਿਰਸਾ ਹੋਵੇ ਤਾਂ ਮਤਲਬ ਇਹ ਛੋਟੇ ਮੋਟੇ ਜਿਵੇਂ ਆਹ ਡਰਾਵੇ ਹੁੰਦੇ ਨੇ ਜਾਂ ਛੋਟੀਆਂ ਮੋਟੀਆਂ ਜਿਵੇਂ ਆਹ ਮਤਲਬ ਮਾੜਾ ਮੋਟਾ ਪਰਚਾ ਹੋ ਗਿਆ ਜਾਂ ਕੁਛ, ਮਤਲਬ ਦੇਖੋ ਇਹ ਅਸਲ ਡਰਨ ਵਾਲੀ ਗੱਲ ਨਹੀਂ, ਇਹ ਇਹਨਾਂ ਸਰਕਾਰਾਂ ਦੇ ਲਈ ਸ਼ਰਮਿੰਦਗੀ ਵਾਲੀ ਗੱਲ ਹੈ ਵੀ ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਵੀ ਇਹ ਪ੍ਰੋਟੈਸਟ ਕਰਦੇ ਵਿਦਿਆਰਥੀਆਂ ਦੇ ਉੱਤੇ ਪਰਚੇ ਮੜ੍ਹ ਰਹੇ ਨੇ। ਵੀ ਮਤਲਬ ਹੁਣ ਸਾਡੇ ਉੱਤੇ ਲਾਠੀਚਾਰਜ ਕਰਕੇ ਇਹਨਾਂ ਨੇ ਸਾਡੇ ਉੱਤੇ ਹੀ ਪਰਚਾ ਥੋਪਿਆ ਹੋਇਆ ਵੀ ਇਹਨਾਂ ਨੇ ਪੁਲਿਸ ਵਾਲਿਆਂ ਤੇ ਹਮਲਾ ਕੀਤਾ, ਜਦ ਕਿ ਸਾਡੇ ਕੋਲ ਸਾਡਾ ਸਾਰਾ ਪ੍ਰੂਫ ਹੈਗਾ ਵੀ ਪੁਲਿਸ ਨੇ ਸਾਡੇ ਉੱਤੇ ਕਿਵੇਂ, ਮਤਲਬ ਮੇਲ ਪੁਲਿਸ ਅਫਸਰਾਂ ਨੇ ਸਾਨੂੰ ਕਿਵੇਂ ਡਾਂਗਾਂ ਮਾਰੀਆਂ ਨੇ। ਤੇ ਇਹ ਗੱਲਾਂ ਮਤਲਬ ਸਿਰਫ ਸਰਕਾਰ ਨੂੰ ਐਕਸਪੋਜ਼ ਕਰਦੀਆਂ ਨੇ। ਤੇ ਦੇਖੋ ਹੁਣ ਤੁਸੀਂ ਵੀ ਦੇਖਿਆ ਹੋਊਗਾ, ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਕਿੰਨੀ ਜ਼ਿਆਦਾ ਮਤਲਬ ਵੱਧ ਚੜ੍ਹ ਕੇ ਇਸ ਸੰਘਰਸ਼ ਦੀ ਹਮਾਇਤ ਕੀਤੀ ਹੈ। ਲੋਕ ਚਾਹੁੰਦੇ ਨੇ ਵੀ ਇਹ ਸੰਘਰਸ਼ ਲੜਿਆ ਜਾਵੇ ਤੇ ਲੋਕ ਵੱਧ ਤੋਂ ਵੱਧ ਗਿਣਤੀ ਦੇ ਵਿੱਚ 10 ਤਰੀਕ ਨੂੰ ਇੱਥੇ ਪਹੁੰਚਣ ਨੂੰ ਤਿਆਰ ਨੇ। ਤਾਂ ਇਸ
ਸੈਨੇਟ ਭੰਗ ਕਰਕੇ ਉਹਨਾਂ ਨੂੰ ਕੀ ਫਾਇਦਾ, ਲੋਕਾਂ ਨੂੰ ਕੀ ਨੁਕਸਾਨ ਆ?
ਦੇਖੋ, ਜਿਹੜੀ ਇੱਕ ਸੈਨੇਟ ਦੀ ਨੂੰ ਭੰਗ ਕਰਨਾ ਸਭ ਤੋਂ ਪਹਿਲਾਂ ਜਿਹੜਾ ਇਫੈਕਟ ਹੋਊਗਾ ਉਹ ਇਹ ਹੋਊਗਾ ਵੀ ਇਸ ਯੂਨੀਵਰਸਿਟੀ ਦਾ ਇੱਕ ਅਣਐਲਾਨਿਆ ਕੇਂਦਰੀਕਰਨ ਹੋ ਜਾਏਗਾ। ਅਣਐਲਾਨਿਆ ਕਿ ਇੱਕ ਤਰ੍ਹਾਂ ਨਾਲ ਹੋ ਹੀ ਜਾਏਗਾ। ਕਿਉਂਕਿ ਉਹ ਕਿਵੇਂ? ਤੁਸੀਂ ਦੇਖੋ, ਜਿਹੜੀ 15 ਗ੍ਰੈਜੂਏਟ ਕਨਸਟੀਟੂਐਂਸੀ ਸੀਗੀ, ਜਿਹਦੀਆਂ ਚੋਣਾਂ ਹੁੰਦੀਆਂ ਸੀਗੀਆਂ, ਉਹਦੇ ਨਾਲ ਇੱਕ ਤਾਂ ਸਿੱਧਾ ਸਿੱਧਾ ਪੰਜਾਬ ਜੁੜਦਾ ਵੀ ਪੰਜਾਬ ਤੋਂ ਲੋਕ ਆਉਂਦੇ ਨੇ, ਪੰਜਾਬ ਦੇ ਲੋਕ ਵੋਟ ਪਾਉਂਦੇ ਨੇ, ਉਹਦੀ ਨੁਮਾਇੰਦਗੀ ਖਤਮ ਹੋ ਜਾਂਦੀ ਹੈ। ਫਿਰ ਪੰਜਾਬ ਦੇ ਜਿਹੜੇ ਕਾਲਜ ਨੇ, ਜਿਹੜੇ ਕਾਲਜ ਨੇ ਜਿਨ੍ਹਾਂ ਦੀ ਐਫੀਲੀਏਸ਼ਨ ਇਸ ਯੂਨੀਵਰਸਿਟੀ ਨਾਲ ਹੈਗੀ ਹੈ, 7 ਜ਼ਿਲ੍ਹਿਆਂ ਦੇ ਵਿੱਚ 202 ਕਾਲਜ ਨੇ, ਉਹਨਾਂ ਵਿੱਚੋਂ ਪ੍ਰਿੰਸੀਪਲ ਤੇ ਪ੍ਰੋਫੈਸਰ ਇੱਥੇ ਆਉਂਦੇ ਨੇ, ਸੈਨੇਟ ਦੇ ਵਿੱਚ ਮੈਂਬਰ ਬਣਦੇ ਨੇ, ਉਹਦੀ ਗਿਣਤੀ ਘਟਾ ਦਿੱਤੀ ਗਈ ਹੈ। ਤੇ ਉਹਨਾਂ ਨੂੰ ਹੁਣ ਅਪਰੂਵ ਕੌਣ ਕਰੂਗਾ ਵੀ ਕੌਣ ਸੈਨੇਟ ਆਊਗਾ, ਕੌਣ ਨਹੀਂ ਆਊਗਾ? ਉਹ ਵੀ ਹੁਣ ਇਹਨਾਂ ਦੀ ਸੈਨੇਟ ਹੀ ਕਰੂਗੀ। ਜਿਹੜੀ ਸੈਨੇਟ ਸੰਘੀਆਂ ਦੀ ਸੈਨੇਟ ਹੈ, ਉਹ ਸੈਨੇਟ ਕਿਸੇ ਮਤਲਬ ਜਮਹੂਰੀ ਆਵਾਜ਼ ਨੂੰ ਇੱਥੇ ਕਿਉਂ ਆਉਣ ਦਊਗੀ? ਤਾਂ ਉਹ ਮਤਲਬ ਸਿੱਧੀ ਸਿੱਧੀ ਗੱਲ ਹੈ ਵੀ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦੇ 7 ਜ਼ਿਲ੍ਹਿਆਂ ਦੇ 202 ਕਾਲਜ ਪੰਜਾਬ ਤੋਂ ਨਹੀਂ, ਇਹ ਕੇਂਦਰ ਤੋਂ ਚੱਲਣਗੇ, ਇਹ ਦਿੱਲੀ ਤੋਂ ਚੱਲਣਗੇ, ਇਹ ਨਾਗਪੁਰ ਜਿੱਥੇ RSS ਦਾ ਦਫ਼ਤਰ ਹੈ ਮੇਨ, ਉੱਥੇ ਨਾਗਪੁਰ ਤੋਂ ਚੱਲਣਗੇ ਇਹ। ਸਭ ਤੋਂ ਵੱਡਾ।
ਸਾਰੇ ਵਿਦਿਆਰਥੀ ਇਸ ਗੱਲ ਤੇ ਇੱਕ ਮਤ ਹੈ ਜਿਹੜੀ ਤੁਸੀਂ ਕਰ ਰਹੇ ਹੋ?
ਹਾਂਜੀ, ਬਿਲਕੁਲ ਬਿਲਕੁਲ ਇੱਕ ਮਤ ਆ ਜੀ। ਜਿਵੇਂ ਹੁਣ ਜਿਹੜੀਆਂ ਸੰਘੀਆਂ ਦੀਆਂ ਹੁਣ ਵਿਦਿਆਰਥੀ ਜਥੇਬੰਦੀ ABVP, ਉਹਦੇ ਨਾਲ ਸਾਡੀ ਸਹਿਮਤੀ ਨਹੀਂ ਹੈਗੀ। ਉਹ ਨਹੀਂ, ਦੇਖੋ, ਉਹ ਸਿਰਫ ਆਪਣੇ ਵਿੱਚ ਆਪਣੀ ਵਿਚਾਰਧਾਰਾ ਤੇ ਜਾਂ ਫਿਰ ਲੋਕਾਂ ਨੂੰ, ਵਿਦਿਆਰਥੀਆਂ ਨੂੰ ਇੱਥੋਂ ਦੇ ਕਨਵਿੰਸ ਕਰਕੇ ਨਹੀਂ ਜਿੱਤਦੇ, ਉਹ ਪੈਸੇ ਨਾਲ ਜਿੱਤਦੇ ਨੇ।
ਪਰ ਉਹ ਜਿੱਤਦੀ ਕਿੱਦਾਂ ਫਿਰ?
ਮਤਲਬ ਇਸ ਵਾਰ ABVP ਨੇ ਇੱਥੇ ਇਲੈਕਸ਼ਨਾਂ ਦੇ ਵਿੱਚ ਪੈਸੇ ਖਰਚਣ ਦਾ ਇੱਕ ਨਵਾਂ ਰਿਕਾਰਡ ਸੈੱਟ ਕੀਤਾ। ਉਹਦੇ ਨਾਲ ਤਾਂ ਬਾਕੀ ਸਿਆਸੀ ਪਾਰਟੀਆਂ ਵਾਲੇ ਵੀ ਘਬਰਾਏ ਹੋਏ ਨੇ ਵੀ ਅਸੀਂ ਅਗਲੇ ਸਾਲ ਇੰਨੇ ਪੈਸੇ ਕਿਵੇਂ ਖਰਚਾਂਗੇ। ਮਤਲਬ ਦੇਖੋ ਨਾ ਵੀ ਇਹ ਪਛਾਣ ਦੀ ਪੋਲਿਟਿਕਸ ਖੇਡਦੇ ਨੇ ਵੀ ਇਹ ਇੱਕ ਪੰਜਾਬੀ ਚਿਹਰਾ ਲੈ ਕੇ ਆਉਣਗੇ, ਹੈ ਨਾ, ਵੀ ਅਸੀਂ ਮਤਲਬ ਵੀ ਅਸੀਂ ਸਿੱਖੀ ਦਾ ਵੀ ਕਾਰਡ ਪਲੇ ਕਰੀਏ, ਅਸੀਂ ਪੰਜਾਬੀ ਦਾ ਵੀ ਕਾਰਡ ਪਲੇ ਕਰੀਏ, ਅਸੀਂ ਫਿਰ ਜਿੱਥੇ ਲੋੜ ਹੈ ਅਸੀਂ ਫਿਰ ਉਹ ਕਰਾਂਗੇ ਵੀ ਮਤਲਬ ਇਹ ਬਹੁਤ ਆਪਣੇ ਸਟੈਂਡ ਜਿਹੜੇ ਬਦਲਦੇ ਨੇ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਚਲੋ ਉਹਦੀ ਡਿਟੇਲ ਵਿੱਚ ਜਾਣ ਦੀ ਆਪਾਂ ਨੂੰ ਨਹੀਂ ਲੋੜ ਕੀ ਕਿਵੇਂ ਜਿੱਤਦੇ ਨੇ ਇਹ। ਗੱਲ ਇਹ ਹੈ ਵੀ ਇਹ ਪੈਸੇ ਦੇ ਦਮ ਤੇ, ਤੇ ਦੂਜੀ ਗੱਲ ਇਹ ਕ੍ਰਾਸ VOTING ਇੱਥੇ ਹੁੰਦੀ ਹੈ ਚੋਣਾਂ ਦੇ ਵਿੱਚ ਵੀ ਤੂੰ ਮੈਨੂੰ ਪ੍ਰੈਜ਼ੀਡੈਂਟ ਦੀ ਪੋਸਟ ਤੇ ਪਵਾ ਦੇ ਵੋਟ, ਵੀ ਮੈਂ ਤੈਨੂੰ ਵਾਈਸ ਪ੍ਰੈਜ਼ੀਡੈਂਟ ਤੇ ਜਾਂ ਫਿਰ ਜੁਆਇੰਟ ਸੈਕਟਰੀ, ਜਨਰਲ ਸੈਕਟਰੀ ਤੇ ਪਵਾ ਦਾਂਗਾ।
ਗਰੁੱਪਿਜ਼ਮ ਚੱਲਦਾ ਮਤਲਬ।
ਗਰੁੱਪਿਜ਼ਮ ਚੱਲਦਾ ਵੀ ਮੈਂ ਤੇਰੇ ਧੜੇ ਦਾ ਨਾਲ ਮੈਂ ਸੈਟਿੰਗ ਕਰ ਲਾਂਗਾ, ਤੂੰ ਮੇਰੇ ਨਾਲ ਕਰ ਲੈ, ਐਵੇਂ ਜੇ ਚੱਲਦਾ ਇੱਥੇ ਚੋਣਾਂ ਦੇ ਵਿੱਚ। ਇੱਥੋਂ ਦੀਆਂ ਵਿਦਿਆਰਥੀ ਚੋਣਾਂ ਮਤਲਬ ਬਹੁਤ ਵੱਡੇ ਪੱਧਰ ਤੇ ਇੱਥੋਂ ਦੇ ਵਿਦਿਆਰਥੀਆਂ ਦੇ ਵਿਚਾਰਾਂ ਨੂੰ ਨਹੀਂ ਦੇਖੋ ਪ੍ਰਗਟਾਉਂਦੀਆਂ ਵੀ ਇੱਥੋਂ ਦੇ ਵਿਦਿਆਰਥੀ ਅੱਜ ਇਸ ਇਲੈਕਸ਼ਨਾਂ ਤੋਂ ਇਹ ਜਿਹੜੀ ਸਿਆਸਤ ਇਲੈਕਸ਼ਨਾਂ ਵਿੱਚ ਚੱਲਦੀ ਹੈ ਉਹ ਤੋਂ ਅੱਕੇ ਹੋਏ ਨੇ, ਕਿਉਂਕਿ ਹਰ ਸਾਲ ਕੀ ਹੁੰਦਾ, ਹਰ ਸਾਲ ਗੱਡੀਆਂ ਦੀਆਂ ਡਾਰਾਂ, ਉਹ ਸਟਿੱਕਰ ਉਡਾਉਣੇ, ਉਹੀ ਫੁਕਰਬਾਜੀ, ਹੈ ਨਾ, ਵੀ ਉਹੀ ਰੀਲਾਂ। ਹੁਣ ਤਾਂ ਰੀਲਾਂ ਤੇ ਹੀ ਰਹਿ ਗਿਆ ਹੋਇਆ ਸਾਰਾ ਕੰਮ ਇਹਨਾਂ ਦਾ ਵੀ ਰੀਲ ਤੇ ਜੋ ਛਾ ਗਿਆ ਉਹਨੂੰ ਲੱਗਦਾ ਵੀ ਮੈਂ ਹੀ ਅਗਲਾ ਪ੍ਰਧਾਨ ਆ, ਵੀ ਮਤਲਬ ਰੀਲਬਾਜੀ ਕਰਨੀ ਹੈ ਨਾ। ਉਹਦੇ ਨਾਲ ਨਾਲ ਦੇਖੋ ਵੀ ਮੁੰਡਿਆਂ ਨੂੰ ਦਾਰੂ ਸ਼ਰਾਬ ਵੰਡਣੀ, ਪਾਰਟੀਆਂ ਵਿੱਚ, ਕਲੱਬਾਂ ਵਿੱਚ ਲੈ ਕੇ ਜਾਣਾ ਵਿਦਿਆਰਥੀਆਂ ਨੂੰ, ਕੁੜੀਆਂ ਨੂੰ ਤਾਂ ਦੇਖੋ ਹੁਣ ਇਹਨਾਂ ਦੀ ਕੁੜੀਆਂ ਪ੍ਰਤੀ ਸੋਚ ਦੇਖੋ ਵੀ ਕੁੜੀਆਂ ਨੂੰ ਮੇਕਅਪ ਕਿੱਟਾਂ ਵੰਡਦੇ ਹੁੰਦੇ ਆ ਇਹ, ਵੀ ਕੀ ਕੁੜੀਆਂ ਹੁਣ ਸੋਚਣ ਜੋਗੀਆਂ ਨਹੀਂ ਹੈਗੀਆਂ ਵੀ ਐਂ ਵੀ ਤੁਸੀਂ ਸਲੂਨ 'ਚ, ਪਾਰਲਰ 'ਚ ਜਾ ਕੇ ਵਾਲ ਕਟਾ ਲਓ ਜੀ ਤੇ ਤੁਸੀਂ ਮੇਕਅਪ ਕਿੱਟਾਂ ਲੈ ਲਓ।
ਤੁਸੀਂ ਉਹਨਾਂ ਕੁੜੀਆਂ ਨਾਲੋਂ ਵੱਖਰੇ ਕਿੱਦਾਂ ਨਿਕਲਦੇ ਹੋ?
ਨਹੀਂ, ਅਸੀਂ ਦੇਖੋ ਕੁੜੀਆਂ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਕੋਈ ਉਹ, ਅਸੀਂ ਇਹ ਕਹਿੰਦੇ ਵੀ ਸਾਰੀਆਂ ਕੁੜੀਆਂ ਇਹਦੇ ਖਿਲਾਫ ਬੋਲਦੀਆਂ ਨੇ, ਇਸ ਮਾਹੌਲ ਦੇ ਵਿੱਚ ਘੁਟਨ ਮਹਿਸੂਸ ਕਰਦੀਆਂ ਨੇ ਅੱਜ ਇਸ ਯੂਨੀਵਰਸਿਟੀ ਦੇ ਵਿੱਚ, ਤੇ ਇਹਦੇ ਖਿਲਾਫ ਸਾਨੂੰ ਮਤਲਬ ਇੱਕ ਉਹ ਸਮਝਣ ਦੀ ਲੋੜ ਹੈ ਵੀ ਜਿਹੜੀ ਇਨਕਲਾਬੀ ਪੋਲਿਟਿਕਸ ਹੈ, ਜਿਹੜੀ ਇਨਕਲਾਬੀ ਇੱਕ ਆਪਾਂ ਕਹਿੰਦੇ ਆ ਵੀ ਸਟੂਡੈਂਟ ਪੋਲਿਟਿਕਸ ਹੈ, ਉਹੀ ਆਪਣਾ ਰਾਹ ਬਣਦਾ ਵਿਦਿਆਰਥੀ ਸਪੇਸਿਸ ਦੇ ਵਿੱਚ, ਯੂਨੀਵਰਸਿਟੀ ਸਪੇਸਿਸ ਦੇ ਵਿੱਚ ਵੀ ਆਪਾਂ ਜਿਹੜੀ ਪੈਸੇ ਦੀ ਪੋਲਿਟਿਕਸ ਹੈ, ਜਿਹੜੀ ਕਿ ਹੁਣ ਵੱਡੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ ਆਪਣੇ ਆਪਣੇ ਹੁਣ ਸਿਆਸੀ ਰੋਟੀਆਂ ਸੇਕਣੀਆਂ ਨੇ, ਉਹਨਾਂ ਨੂੰ ਕੁਝ ਮਿਲਦਾ ਹੈ। ਕਈਆਂ ਨੂੰ ਤਾਂ ਦੇਖੋ ਅੱਗੇ ਹੁੰਦਾ ਵੀ ਮੈਂ 10 ਸਾਲਾਂ ਨੂੰ ਮੈਂ ਟਿਕਟ ਲੈਣੀ ਹੈ, ਮੈਂ ਲੜਨਾ ਅਗਲਾ ਇਲੈਕਸ਼ਨ ਤੇ ਮੈਂ ਹੁਣ ਤੋਂ ਤਿਆਰੀ ਸ਼ੁਰੂ ਕਰਾਂ, ਹੈ ਨਾ। ਕਈਆਂ ਦਾ ਇੰਟਰਸਟ ਹੁੰਦਾ, ਕਈਆਂ ਦੇ ਪਰਿਵਾਰੀ ਪੋਲਿਟਿਕਸ ਹੁੰਦੇ ਨੇ, ਕਈ ਕਾਰਨ ਹੁੰਦੇ ਨੇ, ਪਰ ਉਹੋ ਜਿਹੀ ਪੋਲਿਟਿਕਸ ਨੂੰ ਆਪਾਂ ਨਕਾਰ ਕੇ ਇਨਕਲਾਬੀ ਪੋਲਿਟਿਕਸ ਲੈ ਕੇ ਆਵਾਂਗੇ ਤਾਂ ਹੀ ਆਪਣੀ ਯੂਨੀਵਰਸਿਟੀਆਂ ਦਾ ਕੋਈ ਹਾਲ ਬਦਲੂਗਾ। ਦੇਖੋ,
ਜਿਨ੍ਹਾਂ ਨੂੰ ਤੁਸੀਂ ਕੱਲ ਸਵਾਲ ਕੀਤੇ ਉਹ ਇਨਕਲਾਬੀ ਪੋਲਿਟਿਕਸ ਵਾਲੇ ਹੀ ਆ, ਉਹ ਕਹਿੰਦੇ ਅਸੀਂ।
ਨਹੀਂ ਨਹੀਂ ਨਹੀਂ, ਉਹੋ ਜਿਹਾ ਇਨਕਲਾਬ ਨਹੀਂ, ਮੈਂ ਦੱਸਦੀ ਕਿਹੋ ਜਿਹਾ ਇਨਕਲਾਬ। ਇਹੋ ਜਿਹੀ ਇਨਕਲਾਬੀ ਪੋਲਿਟਿਕਸ ਦੀ ਗੱਲ ਕਰ ਰਹੇ ਹਾਂ ਜਿਹਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ 40 ਦਿਨ ਗੇਟ ਬੰਦ ਰੱਖਿਆ ਤੇ ਇਸੇ ਸਰਕਾਰ ਤੋਂ ਉਹਨਾਂ ਤੇ 350 ਕਰੋੜ ਦਾ ਕਰਜ਼ਾ ਬਣਿਆ ਹੋਇਆ ਸੀਗਾ ਯੂਨੀਵਰਸਿਟੀ ਦੇ ਉੱਤੇ। ਹੁਣ ਯੂਨੀਵਰਸਿਟੀ ਦੇ ਵੀ ਕਰਜ਼ੇ ਬਣਨ ਲੱਗ ਗਏ ਇਹ, ਤੇ ਯੂਨੀਵਰਸਿਟੀ ਦਾ ਕਰਜ਼ਾ ਮਾਫ ਨਹੀਂ ਸੀ ਕਰ ਰਹੇ, ਤੇ ਉਹਨਾਂ ਵਿਦਿਆਰਥੀਆਂ ਨੇ, ਇਨਕਲਾਬੀ ਜਥੇਬੰਦੀਆਂ ਨੇ ਮਿਲ ਕੇ ਉਹ ਕਰਜ਼ਾ ਮਾਫ ਕਰਾਇਆ। ਇਹੋ ਜਿਹੀ ਇਨਕਲਾਬੀ ਜਥੇਬੰਦੀਆਂ ਜਿਨ੍ਹਾਂ ਨੂੰ ਲੋਕਾਂ ਦੇ ਉੱਤੇ, ਜਿਨ੍ਹਾਂ ਦੀ ਟੇਕ ਵਿਦਿਆਰਥੀਆਂ ਦੇ ਉੱਤੇ ਹੈ, ਸਮੂਹ ਦੇ ਉੱਤੇ ਹੈ, ਅਸੀਂ ਉਹਨਾਂ ਤੇ ਟੇਕ ਰੱਖਦੇ ਹਾਂ, ਉਹਨਾਂ ਜਥੇਬੰਦੀਆਂ ਦੇ ਉੱਤੇ, ਉਹਨਾਂ ਲੋਕਾਂ ਦੇ ਉੱਤੇ।
ਹੁਣ ਤੁਸੀਂ 10 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੈ, ਉਸ ਪ੍ਰੋਗਰਾਮ ਦੇ ਵਿੱਚ ਜੇ ਸਰਕਾਰ ਦੇ ਨੁਮਾਇੰਦੇ ਆਉਂਦੇ ਆ, ਵਿਧਾਇਕ ਆਉਂਦੇ ਆ ਜਾਂ MP ਆਉਂਦੇ ਆ, ਫਿਰ ਜੀ ਆਇਆਂ ਨੂੰ ਕਹੋਗੇ ਉਹਨਾਂ ਨੂੰ?
ਸਵਾਲ ਮੁੱਕ ਗਏ ਹੁਣ ਜਾਂ ਬਰਕਰਾਰ ਹੈ ਜੀ?
ਨਹੀਂ, ਦੇਖੋ, ਸਵਾਲ ਤਾਂ ਬਰਕਰਾਰ ਨੇ। ਮਤਲਬ ਸਵਾਲ ਜ਼ਰੂਰ ਕਰਾਂਗੇ ਵੀ ਜਿਹੜੀ ਸਰਕਾਰ ਹੈ ਉਹ ਆਪਣਾ ਸਪਸ਼ਟੀਕਰਨ ਕਿਉਂ ਨਹੀਂ ਦੇ ਪਾ ਰਹੀ ਇਸ ਪੂਰੇ ਮੁੱਦੇ ਤੇ। ਇਹ ਤਾਂ ਸਵਾਲ ਦੇਖੋ ਰਹਿੰਦੇ ਹੀ ਨੇ, ਇਹ ਸਵਾਲ ਮੁੱਕੇ ਨਹੀਂ ਗਏ ਹਜੇ, ਕਿਉਂਕਿ ਸਾਨੂੰ ਉਸ ਦਿਨ ਕੋਈ ਜਵਾਬ, ਸਾਨੂੰ ਕੱਲ੍ਹ ਕੋਈ ਜਵਾਬ ਨਹੀਂ ਮਿਲੇ। ਤਾਂ ਸਵਾਲ ਤਾਂ ਹੈਗੇ ਨੇ, ਪਰ ਅਸੀਂ ਕਹਿੰਦੇ ਵੀ ਤੁਸੀਂ ਆਓ, ਤੁਸੀਂ ਸਮਰਥਨ ਕਰੋ। ਤੁਸੀਂ ਇੱਕ ਸਮਰਥਨ ਹੁੰਦਾ ਵੀ ਹਾਂ ਤੁਹਾਡੇ ਨਾਲ ਆ, ਸਿਰਫ ਗੱਲਬਾਤ, ਸਿਰਫ ਵੀ ਤੁਸੀਂ ਸਟੇਟਮੈਂਟ ਦੇ ਦਿੰਦੇ ਹੋ, ਉਹ ਸਮਰਥਨ ਨਹੀਂ ਚਾਹੀਦਾ ਸਾਨੂੰ। ਤੁਸੀਂ ਇੱਕ ਧਿਰ ਵਜੋਂ ਸਾਡੇ ਨਾਲ ਖੜੋ ਤੇ ਭਾਜਪਾ RSS ਦੇ ਖਿਲਾਫ ਡਟਵਾਂ ਸਟੈਂਡ ਲਓ, ਅਸੀਂ ਇਹ ਮੰਗ ਕਰਦੇ ਹਾਂ। ਉਹ
ਕੀ ਉਹਨਾਂ ਵਿੱਚੋਂ ਕੋਈ ਐਕਸ਼ਨ ਹੈਗਾ ਜਿਹੜਾ ਉਹ ਕਰਨ ਸਰਕਾਰ, ਜਿਹੜਾ ਉਹਨਾਂ ਨੂੰ ਕਰਨਾ ਚਾਹੀਦਾ, ਉਹਨਾਂ ਦੇ ਹੱਥ ਦਾ ਹੈ?
ਭਗਵੰਤ ਮਾਨ ਆ ਜਾਏ ਇੱਥੇ 10 ਤਰੀਕ ਨੂੰ। ਇੱਥੇ ਦੇਖੋ, ਗਵਰਨਰ ਹਾਊਸ ਵੀ 2 ਕਿਲੋਮੀਟਰ ਦੂਰ ਹੈ ਇੱਥੋਂ, ਇੱਥੇ ਆਉਂਦੇ ਹੀ ਨੇ। ਚੰਡੀਗੜ੍ਹ ਹੀ ਬੈਠੇ ਅਸੀਂ, ਰਾਜਧਾਨੀ ਹੈ, ਉਹ ਇਹੋ ਜਿਹੇ ਤਾਂ ਹੈ ਨਹੀਂ ਵੀ ਬੜੀ ਦੂਰ ਬੈਠੇ ਆ ਨਹੀਂ ਸਕਦੇ, ਆ ਜਾਣ ਇੱਥੇ।
ਇਹੀ ਚਾਹੁੰਦੇ
ਸਟੈਂਡ ਲੈਣ ਤੇ, ਹਾਂਜੀ, ਸਟੈਂਡ ਲੈਣ। ਸਿਰਫ ਮਤਲਬ ਜਿਵੇਂ ਮੈਂ ਪੂਰੀ ਗੱਲ ਕੀਤੀ ਵੀ ਮਤੇ ਜਾਂ ਫਿਰ ਸਿਰਫ ਅਦਾਲਤਾਂ ਦੇ ਵੱਲ ਝਾਕਣ ਦੀ ਥਾਂ ਤੇ ਇਸ ਮੋਰਚੇ ਵੱਲ ਝਾਕਿਆ ਜਾਵੇ ਤੇ ਸਾਡੇ ਨਾਲ ਜਿਹੜੀ ਹੈਗੀ ਹੈ ਇੱਕ ਤੁਸੀਂ ਕਹੋ ਵੀ ਹਮਾਇਤ ਹੈ ਸਾਡੀ ਕੀਤੀ ਜਾਵੇ ਆਫੀਸ਼ੀਅਲੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਾਰਾ ਹੈ।
ਸੋ ਬਿਲਕੁਲ।
ਮੇਰਾ ਨਾਮ ਸਾਰਾ ਹੈ, ਮੈਂ PSU ਲਲਕਾਰ ਜਥੇਬੰਦੀ ਤੋਂ ਹਾਂ।
ਸੋ ਸਟੂਡੈਂਟਸ ਬੈਠੇ ਆ, ਉਹਨਾਂ ਸਟੂਡੈਂਟਸ ਦੇ ਵਿੱਚੋਂ ਜਿਹੜੇ ਜਿੱਥੇ ਰੋਹ ਕੇਂਦਰ ਸਰਕਾਰ ਖਿਲਾਫ ਹੈ, ਜਿੱਥੇ RSS ਦੀ ਗੱਲ ਹੁੰਦੀ, ਤਾਂ ਉੱਥੇ ਪੰਜਾਬ ਸਰਕਾਰ ਦੇ ਖਿਲਾਫ ਵੀ ਰੋਹ ਜਿਹੜਾ ਹੈਗਾ ਉਹ ਸੀ, ਜਿਹੜਾ ਕਿ ਕੱਲ੍ਹ ਇੱਕ ਸਟੂਡੈਂਟ ਦੇ ਵੱਲੋਂ ਜਦੋਂ MP ਆਉਂਦੇ ਆ ਤਾਂ ਉਹਨਾਂ ਦੇ ਸਾਹਮਣੇ ਨਿਕਲਦਾ ਤੇ ਉਹ ਵੀਡੀਓ ਬਹੁਤ ਵਾਇਰਲ ਵੀ ਹੁੰਦੀ ਆ। ਸੋ ਉਸ ਰੋਹ ਦੇ ਪਿੱਛੇ ਦੀਆਂ ਗੱਲਾਂ ਕੀ ਆ, ਉਹ ਤੁਹਾਡੇ ਤੱਕ ਲੈ ਕੇ ਆਏ ਆ। ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਦੀ ਲੱਗਦੀਆਂ, ਤੁਹਾਡੇ ਵਿਚਾਰ ਕੀ ਆ, ਇਹਨਾਂ ਗੱਲਾਂ ਨੂੰ ਤੁਸੀਂ ਕਿਵੇਂ ਸਮਝਦੇ ਹੋ? ਆਉਣ ਵਾਲੀ 10 ਤਰੀਕ ਦਾ ਜੋ ਇਕੱਠ ਰੱਖਿਆ ਗਿਆ ਉਸ ਦੇ ਵਿੱਚ ਸ਼ਮੂਲੀਅਤ ਲੋਕਾਂ ਦੀ ਕਿਸ ਤਰ੍ਹਾਂ ਰਹੇਗੀ, ਤੁਹਾਡੀ ਸ਼ਮੂਲੀਅਤ ਕਿਸ ਤਰ੍ਹਾਂ ਦੀ ਰਹੇਗੀ, ਉਹ ਆਪਣੇ ਵਿਚਾਰ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.